ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਚਾਰ ਝੋਟੀਆਂ ਵਿਖਾਉਣੀਆਂ ਜੀ। ਇੱਕ ਆ ਪਹਿਲੇ ਨੰਬਰ ਵਾਲੀ ਤੋਕੜ ਗੱਬਣ, ਸ਼ਕੀਨ ਬਰੀਕ ਪੂਰੀ ਆ, ਨੀਲੀ ਦੀ ਝੋਟੀ। ਇੱਕ ਆ ਪਿਓਰ ਮੋਹਰਾ ਦੀ ਕਾਲੀ ਸ਼ਾਹ। ਇੱਕ ਆ ਤੋਕੜ ਗੱਬਣ ਵੱਡੀ ਝੋਟੀ ਤੁਹਾਨੂੰ ਵਿਖਾਉਣੀ ਹਰਿਆਣੇ ਦੀ। ਕੁਆਲਿਟੀ ਕੁਆਲਿਟੀ ਪੂਰੀ ਆ, ਵੇਖੋ ਜੀ ਦੀ।
ਹੋਰ ਹਾਂਜੀ।
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਆਪਣਾ ਪਿੰਡ ਹੈ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਨਹੀਂ। ਠੀਕ ਹੈ ਜੀ।
ਹਾਂਜੀ, ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਹੈ।
ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਹੈ।
ਆ ਜਾ, ਚਾਰ ਝੋਟੀਆਂ ਵਿਖਾ ਲਈਆਂ, ਆਹ ਵਿਖਾ ਲਓ ਜੀ ਪਹਿਲੇ ਨੰਬਰ ਤੋਕੜ ਗੱਬਣ।
ਖੋਲੋ ਜੀ।
ਪੂਰੀ ਖੋਲਿਆ ਫੇਸ ਕੁਆਲਿਟੀ ਮਲਵੈਣ ਝੋਟੀ ਆ, ਐ ਸੀਸ ਲਾ ਕੇ ਡਰਦੀ ਆ ਮਾੜੀ ਕੈਮਰੇ ਕਰਕੇ।
ਹਾਂ, ਕੈਮਰੇ ਕਰਕੇ ਡਰਦੀ। ਹੋਰ ਹਾਂਜੀ, ਇਹਦਾ ਕੀ ਮੁੱਲ?
ਵੀਰ ਜੀ ਮੁੱਲ ਸੱਤਰ ਕਰੀਏ, ਬਹੱਤਰ ਕਰੀਏ, ਪੈਂਹਠ ਹਜ਼ਾਰ ਦੀ ਦੇ ਦਾਂਗੇ ਝੋਟੀ।
ਠੀਕ ਹੈ ਜੀ।
ਹਾਂ, ਆਹ ਇੱਕ ਨੀਲੀ ਦੀ ਝੋਟੀ ਹੈ ਜੀ, ਪਹਿਲਾ ਸੂਆ,
ਠੀਕ ਠੀਕ।
ਦੰਦੀਆਂ ਜੀ ਅਜੇ। ਦੇਖੋ ਕਿੰਨੀ ਸ਼ਕੀਨ ਬਰੀਕ ਕੱਟੀ ਆ।
ਇਹ ਵੀ ਮਾਲਵੇ ਦੀ ਕਿਸਾਨ ਜੀ।
ਹਾਂਜੀ ਹਾਂਜੀ।
ਆ ਮੋੜ ਲਓ, ਮੋੜ ਲਓ।
ਸਾਲੋ ਦਾ ਫੇਸ ਬਿੱਲੀਆਂ ਅੱਖਾਂ ਵਾ ਦੋਵੇਂ, ਦੋ ਪੈਰ ਧੁੱਪੇ ਆ, ਨੀਲੀ ਜਾਂਦੀ ਆ।
ਹੂੰ। ਠੀਕ।
ਇਹ ਇਧਰੋਂ ਲਈ ਵੀਰ ਜੀ, ਮਾਲਵੇ ਦੀ ਨਹੀਂ ਹੈਗੀ।
ਅੱਛਾ, ਇੱਧਰ ਦੀ ਆ।
ਹਾਂਜੀ।
ਠੀਕ। ਅੱਛਾ, ਇਹਦੀ ਕੀ ਕੀਮਤ?
ਇਹਦੀ ਕੀਮਤ ਭਾਵੇਂ ਨੱਬੇ ਕਰੀਏ, ਬਾਨਵੇਂ ਕਰੀਏ, ਪਚਾਸੀ ਹਜ਼ਾਰ ਹੀ ਦੇ ਦਾਂਗੇ।
ਠੀਕ ਆ ਜੀ।
ਉਹ ਬੱਚਾ ਵਿਖਾ ਦਿਓ ਇਹਦਾ ਪਹਿਲੇ ਨੰਬਰ ਵਾਲਾ। ਅੱਠ ਕਿਲੋ ਦੁੱਧ ਹੈ ਵੀਰ ਜੀ ਥੱਲੇ, ਕੋਈ ਦੁੱਧ ਮੰਨ ਲੇ, ਬੋਲਾ ਮੰਨ ਲੇ, ਪੰਜਾਂ ਛੇ ਦਿਨਾਂ ਦੀ ਸੂਈ ਆ।
ਠੀਕ। ਠੀਕ।
ਥਣਾਂ ਥੁਣਾਂ ਦੀ ਕੁਆਲਿਟੀ ਬੜੀ, ਚੋਣ ਚਾਣ ਬਹੁਤ ਚੰਗੀ ਲੱਗੀ ਕੱਟੀ ਨੂੰ।
ਠੀਕ ਹੈ ਜੀ।
ਇੱਕ ਆਹ ਕੱਟੀ ਹੈ ਪਹਿਲੇ ਨੰਬਰ ਤੇ, ਪਹਿਲਣ ਚੌਗੀ ਆ ਮੂੰਹ ਜੇ, ਦਸ ਕਿਲੋ ਦੁੱਧ ਹੈ ਵੀਰ ਜੀ ਥੱਲੇ,
ਠੀਕ। ਠੀਕ। ਠੀਕ।
ਚੌਗੀ ਆ ਮੂੰਹ, ਦਸ ਕਿਲੋ ਦੁੱਧ ਆ। ਮਲਵੈਣ ਝੋਟੀ ਉਧਰੋਂ ਆਈ ਜੀ,
ਠੀਕ ਹੈ, ਇਹ ਉੱਧਰ ਦੀ ਆ।
ਇਹ ਮੁਕਤਸਰ ਦੇ ਇਲਾਕੇ ਦੀ ਆ।
ਠੀਕ।
ਮੋੜ ਲਓ।
ਵੇਖੋ ਇਹ ਸ਼ਕੀਨ ਬਰੀਕੀ ਦੀ।
ਇਹਦਾ ਸਾਂਝੀ ਕੀ ਮੁੱਲ?
ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ, ਬਾਨਵੇਂ ਦੇ ਦਾਂਗੇ।
ਠੀਕ ਹੈ। ਠੀਕ ਹੈ।
ਇੱਕ ਆ ਵੱਡੀ ਝੋਟੀ ਹਰਿਆਣੇ ਦੀ, ਤੋਕੜ ਗੱਬਣ, ਥਣ ਵਿਖਾਉਂਦੀ ਭਾਜੀ, ਇਹ ਦੁੱਧ ਥੱਲੇ ਕਿਲੋ ਖੰਡ ਆ, ਸੱਤਾਂ ਮਹੀਨੇ ਗੱਬਣ, ਅੱਠਵਾਂ ਲੱਗਾ ਵਾ, ਆਪਣੇ ਹੱਥੀਂ ਚੈੱਕ ਕਰਾਈ ਆ, ਫੁੱਲ ਵੱਡੀ ਆ, ਪਹਿਲਾ ਸੂਆ ਵਾ, ਦੂਜੇ ਸੂਣੀ ਗਾੜੀ।
ਠੀਕ। ਠੀਕ ਹੈ। ਠੀਕ ਹੈ। ਠੀਕ। ਠੀਕ। ਸੱਤਵਾਂ ਮਹੀਨਾ ਲੱਗਾ।
ਹਾਂਜੀ।
ਖੋਲੋ ਆਇਆ ਜੀ।
ਕਿਉਂ
ਚੱਲ ਮੋੜ ਲਓ।
ਮਹਾਲ ਜੀ ਦਾ ਵਾਲੇ ਤੇ ਵਾਲੀ ਵੀ ਵਿਚਾਰੀ।
ਇਹ ਵੀ ਵੱਡੀ ਝੋਟੀ।
ਫੁੱਲ ਵੱਡੀ ਹੈ ਜੀ।
ਹੂੰ।
ਕੱਟੀ ਦੁੱਧ ਵੀ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਚਵਾਇਆ ਵਾ।
ਠੀਕ। ਹੁਣ ਤਾਂ ਸਾਂਝੀ ਦੇ ਜੂਗੀ ਦੂਜੇ ਸੂਏ ਪੰਦਰਾਂ ਕਿੱਲੋ।
ਸੋਲਾਂ ਪੰਦਰਾਂ ਸੋਲਾਂ ਕਿਲੋ ਰਮਾਨਾ ਦੇ ਜੂਗੀ, ਉਹ ਸੇਵਾ ਕਰੇ ਵੱਧ ਵੀ ਚੋ ਸਕਦਾ ਜੀ, ਦੁੱਧ ਸੇਵਾ ਦਾ।
ਠੀਕ ਹੈ। ਠੀਕ ਹੈ। ਇਹਦੀ ਕੀ ਕੀਮਤ? ਇਹਦਾ ਮੁੱਲ?
ਇਹ ਪਚਾਸੀ ਹਜ਼ਾਰ ਹੀ ਦੇ ਦਾਂਗੇ ਜੀ।
ਠੀਕ ਹੈ।
ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਐਡਰੈਸ ਬੋਲ ਦਿਓ ਜੀ।
ਪਿੰਡ ਆਪਣਾ ਘਸੀਟਪੁਰਾ ਦੇ ਅੱਗੇ ਬਾਬੇ ਸ਼ਹੀਦ ਚੰਦ ਦਾ ਗੁਰਦੁਆਰਾ ਵਿਖਾ ਦਿਓ ਮਾੜਾ ਜਿਹਾ, ਰੋਡ ਦੇ ਬਿਲਕੁਲ ਉੱਪਰ ਆ।
ਸਹੀ ਹੈ।
ਬਟਾਲੇ ਤੋਂ ਆਪਣਾ ਅੱਠ ਕਿਲੋਮੀਟਰ, ਅੱਠ ਨੌਂ ਕਿਲੋਮੀਟਰ ਆ ਤੇ ਜੈਂਤੀਪੁਰ ਤੋਂ ਤਿੰਨ ਕਿਲੋਮੀਟਰ ਆ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ।
ਬੋਲ। ਠੀਕ ਹੈ। ਠੀਕ ਹੈ। ਠੀਕ ਹੈ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਐਂਡ ਤੱਕ ਵੀਡੀਓ ਵੇਖਣ ਵਾਸਤੇ।
ਠੀਕ।